ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ ਤੇ ਬੱਚੇ ਫੜ ਕੇ ਪਾਉਣੇ ਆਪਾਂ ਜਾਲ 'ਚ ਤੇ ਉਹਨਾਂ ਨੂੰ ਥੋੜ੍ਹੀ ਜਿਹੀ ਦਵਾਈ ਦੇਣੀ ਆ। ਦਵਾਈ ਪਾ ਕੇ ਆਪਾਂ ਜਾਲ 'ਚ ਹੀ ਰੱਖਾਂਗੇ, ਖਿੱਚ ਖੁੱਚ ਜਾਣਗੇ, ਉਦੋਂ ਬਾਅਦ ਕੱਢਾਂਗੇ। ਕਈ ਵਾਰੀ ਉੱਡ ਉੱਡ ਜਾਂਦਾ ਜਾਨਵਰ, ਮੁੜ ਕੇ ਫਿਰ ਸੁੱਜ ਜਾਂਦਾ, ਵੀ ਡਰ ਰਹਿੰਦਾ ਹਨਾ। ਚਲੋ ਆਪਾਂ ਚੱਲਦੇ ਹਾਂ, ਬੱਚੇ ਫੜਦੇ ਹਾਂ ਤੇ ਪਾਉਣੇ ਆ ਜਾਲ 'ਚ। ਲਓ ਬਾਈ, ਇਹਦੇ 'ਚ ਜੋੜੀਆਂ, ਇਹਦੇ 'ਚ ਨਿੱਕੇ ਬੱਚੇ ਹੀ ਅਸੀਂ ਰੰਗ ਰੁੰਗ ਲਾ ਕੇ ਛੱਡੇ ਆ, ਉਹੀ ਬੱਚੇ ਆ ਹਨਾ। ਇਹ ਫੜਦੇ ਆ ਬੱਚੇ ਆਪਾਂ ਤੇ ਜਾਲ 'ਚ ਪਾਉਣੇ ਆ, ਫਿਰ ਇਹਨਾਂ ਨੂੰ ਦਵਾਈ ਵੀ ਦੇਣੀ ਆ, ਬਾਹਰ ਲੈ ਕੇ ਚੱਲਾਂਗੇ ਧੁੱਪੇ। ਸਾਰੇ ਬੱਚੇ ਕੁਛ ਦੂਜੇ ਖੁੱਡਿਆਂ 'ਚੋਂ ਵੀ ਫੜਨੇ ਆ। ਤੇ ਚਲੋ ਆਪਾਂ ਫਿਰ ਜਦੋਂ ਬਾਹਰੋਂ ਬੱਚੇ ਫੜੇ ਉਦੋਂ ਦਿਖਾਵਾਂਗੇ ਕੇਰਾਂ ਅਸੀਂ ਫੜ ਕੇ ਪਾਉਣੇ। ਜੀ ਇਹਨਾਂ 'ਚ ਇੱਕ ਦੋ ਬੱਚੇ ਢਿੱਲੇ ਸੀ, ਉਹਨਾਂ ਨੂੰ ਦਿੱਤੀ ਆ ਦਵਾਈ ਤੇ ਮੈਂ ਸਾਰੇ ਹੀ ਇੱਥੇ ਪਾ ਲਏ ਕੇਰਾਂ। ਮੈਂ ਕਿਹਾ 2 ਮਿੰਟ ਠਹਿਰ ਕੇ ਛੱਡਦੇ ਆ ਤੇ ਉਹ ਨਿੱਕੇ ਬੱਚੇ ਪਾ ਤੇ ਆ, ਬਸ ਛੱਡਦੇ ਆ ਉਹਨਾਂ ਨੂੰ ਵੀ, ਤਿਆਰੀ ਆ ਬਸ ਛਤਰੀਆਂ ਛੁਤਰੀਆਂ ਕਰਕੇ ਕਾਇਮ ਆ ਤੇ ਛੱਡਦੇ ਆ। ਉਹ ਖੁੱਡੇ 'ਚੋਂ ਛੱਡਣ ਵਾਲੇ ਜੋਤ ਛੱਡੀ ਜਾਂਦਾ ਤਿੰਨ, ਉਹ ਗਿੱਝੇ ਨਹੀਂ ਸੀਗੇ, ਉਹ ਹੁਣ ਗਿਝਾਏ ਆ ਤੇ ਫਿਰ ਹੁਣ ਤਾਂ ਕਰਕੇ ਉਹਨਾਂ ਨੂੰ ਉਡਾਉਣ ਲੱਗੇ ਆ। ਵੱਡੇ ਹੋ ਗਏ ਸੀਗੇ ਉਹ ਤਾਂ, ਪੂਰੇ ਵੱਡੇ ਕਬੂਤਰ ਕਬੂਤਰੀਆਂ ਬਣੇ ਪਏ ਵੇ ਆ, ਉਹ ਹੁਣ ਛੱਡਣ ਲੱਗੇ ਆ।
8, 9 ਤੇ 10।
11।
ਹਾਂ।
ਲਓ ਜੀ ਬਾਈ, 10 ਘੱਟੋ ਘੱਟ ਆਪਣਾ 8, 9, 12 ਕਬੂਤਰ ਆਪਾਂ ਉਡਾ ਛੱਡ ਉੱਡੇ ਆਪਣੇ। ਉਹ ਬਾਈ ਆਪਣਾ ਨਿੱਕਾ ਬੱਚਾ ਉੱਡ ਗਿਆ, ਉਹ ਛਤਰੀ ਤੇ ਬੈਠਾ ਸੀਗਾ ਤੇ ਹਲਾ ਉੱਡਣ ਦੇ ਕੁਛ ਨਹੀਂ ਦਾ, ਡਿੱਗਦਾ ਡਿੱਗਣ ਦੇ ਇਹਨੂੰ। ਕੱਲ੍ਹ ਵੀ ਇਹ ਐਂ ਲੱਲੇ ਵੇਪੇ ਜੇ ਕਰਕੇ ਪਹਿਲਾਂ ਡਿੱਗ ਪਿਆ, ਫਿਰ ਇਹਨੂੰ ਮੈਂ ਬਹਾ ਲਿਆ, ਆ ਜਾਂਦਾ। ਉਹ ਨਹੀਂ ਡਿੱਗਦਾ, ਡਿੱਗਣ ਦੇ, ਦੇਖੀ ਜਾਊ ਕੀ ਬਣਦਾ। ਪਾਉਣਾ ਇਹਨੂੰ ਸਿੱਧਾ ਹੀ ਆ, ਪਤਾ ਨਹੀਂ ਕੀ ਗੱਲ। ਇਹ ਨਾ ਬਾਈ ਮੈਂ ਕਢਾਏ ਸੀਗੇ, ਇਹ ਹੁਣ ਨੂੰ ਬੱਚੇ ਚਾਰ ਹੋ ਜਾਂਦੇ। ਬਾਈ ਜੱਸੇ ਨੇ ਜੋੜੀ ਦਿੱਤੀ ਸੀ, ਕਹਿੰਦਾ ਇਹਨਾਂ ਦੇ ਲਾਜ਼ਮੀ ਕਢਾਉਣੇ ਆ।
ਇੱਕ ਉਹ 4-5 ਦਿਨ ਹੋ ਗਏ ਉੱਤੇ ਵਾਟਰ ਬਾਕਸ 'ਤੇ ਬਹਿ ਗਿਆ, ਉੱਥੋਂ ਨਹੀਂ ਆਇਆ, ਪਤਾ ਨਹੀਂ ਕੋਈ ਲਾਹ ਲੂਹ ਕੇ ਲੈ ਗਿਆ, ਦੋ ਤਿੰਨ ਪਿੰਡ 'ਚ ਗਵਾਚ ਗਈ। ਇਹੀ ਬੱਚਾ ਜੇ ਵਿਣਿਆ ਗਏ ਤਾਂ ਕਬੂਤਰੀ ਫੇਰ ਆਂਡੇ ਲਾ ਲਏ ਉਹਨੇ, ਫਿਰ ਮੈਂ ਇਸੇ ਕਰਕੇ ਉਹਦੇ ਬੱਚੇ ਕਢਾਈ ਜਾਂਦਾ ਵੀ ਸਾਲਾ ਆਹ ਫਿਰਦਾ। ਭਾ ਤਾਂ ਲਵਾਂਗੇ, ਕੋਈ ਗੱਲ ਨਹੀਂ, ਸਿੱਧਾ ਬਹਿ ਜੀ। ਲਓ ਜੀ, ਆਹ ਕਬੂਤਰ ਤਾਂ ਤਾਂ ਤੋਂ ਉਤਰਿਆ ਆ ਤੇ ਆਪਣਾ ਹਰਾ ਕੰਡ ਤੇ ਲਾਲ ਬਗਲ ਵਾਲਾ ਬੱਚਾ ਨਹੀਂ ਉਤਰਿਆ ਤਾਂ ਤੋਂ। ਬਈ ਨਿਗਾਹ ਵੀ ਬਹੁਤ ਚਿਰ ਦਾ ਮਾਰੀ ਜਾਂਦਾ, ਮੈਨੂੰ ਦਿਖਿਆ ਨਹੀਂ। ਆਹ ਸਾਰੇ ਉਤਰੇ ਆ, 9 ਦੇ 9 ਆਹ ਸਾਰੇ ਉਤਰੇ ਆ ਤੇ ਉਹ ਬੱਚਾ ਨਹੀਂ ਦਿਸਿਆ ਗਾ। ਹਰਾ ਕੰਡ ਲਾਲ ਬਗਲ ਵਾਲਾ ਬਹੁਤ ਚਿਰ ਦਾ ਨਿਗਾਹ ਮਾਰੀ ਜਾਂਦਾ ਮੈਂ। ਤੇ ਅੱਗੇ ਤੋਂ ਉਹਨਾਂ ਨਾਲ ਦੇ ਭੱਜੇ ਭੁੱਜੇ ਨਹੀਂ ਬਈ, ਗਏ ਕੋਈ ਨਹੀਂ ਕਿਤੇ ਬਈ, ਰੱਬ ਜਾਣਦਾ ਹੁਣ ਬਈ ਕੀ ਬਣਦਾ। ਦੇਖਦੇ ਹਾਂ, ਜੇ ਉਤਰਿਆ ਤਾਂ ਵੀ ਦੱਸੂਗਾ ਬਈ, ਜੇ ਉਤਰਿਆ, ਜੇ ਨਾ ਉਤਰਿਆ ਤਾਂ ਫਿਰ ਤਾਂ ਹੈਗਾ ਹੀ ਜੋ ਕੁਛ। ਲਓ ਜੀ ਬਾਈ, ਜਿਹੜਾ ਆਪਣਾ ਲਾਲ ਬਗਲ ਤੇ ਹਰੇ ਕੰਡ ਵਾਲਾ ਸੀਗਾ, ਉਹਨੂੰ ਤਾਂ ਪਤਾ ਨਹੀਂ ਬਹਿਰੀ ਲੈ ਗਈ ਜਾਂ ਉਹ ਕਿਸੇ ਪਾਸੇ ਉੱਠ ਗਿਆ ਤੇ ਕਬੂਤਰ ਨਹੀਂ ਦਿਸਿਆ। ਦੂਰਬੀਨ ਵੀ ਮੰਗਾ ਲਈ ਸੀ ਮੈਂ ਤਾਂ ਵੇਖਣ ਨੂੰ, ਪਰ ਨਹੀਂ ਦਿਸਿਆ ਗਾ। ਇਹਨਾਂ ਅੱਠਾਂ ਚੋਂ ਇੱਕ ਬਹਿ ਗਿਆ, ਹਰੇ ਢਿੱਡ ਤੇ ਪੂੰਝੇ ਵਾਲਾ, ਜਿਹੜਾ ਕੱਲ੍ਹ ਆਪਾਂ ਨੂੰ ਐਂ ਲੱਗਦਾ ਸੀ ਡਿੱਗੂ ਆ, ਉਹ ਬਹਿ ਗਿਆ। ਤੇ ਚਲੋ ਠੀਕ ਹੈ ਵੀਰੇ, ਕੋਈ ਗੱਲ ਨਹੀਂ, ਮਿਲਦੇ ਹਾਂ ਆਪਾਂ ਅੱਗੇ। ਲਓ ਬਾਈ, ਜਵਾਕਾਂ ਨੂੰ ਬਹਾਉਣੇ ਆ ਹੁਣ। ਜੇ ਇਹਨਾਂ ਨੂੰ ਕਹਿਣੇ ਵੀ ਤੁਸੀਂ ਬੈਠੋ ਕੋਠੇ ਤੇ, ਰੱਖੋ ਨਿਗਾਹ ਉਹਨੇ। ਆਪਣੇ ਚਾਰ ਬੱਚੇ ਰਹਿ ਗਏ ਤੇ ਦੂਜੇ ਤਾਂ ਬਹਿ ਗਏ ਤੇ ਤਾੜ ਤੇ ਲਾ ਲਏ ਉਹ, ਇਹ ਚਾਰ ਰਹਿੰਦੇ ਆ। ਤੇ ਇੱਕ ਨਿੱਕਾ ਬੱਚਾ ਬੜਾ ਤੰਗ ਕਰੀ ਜਾਂਦਾ, ਬਹਿ ਤਾਂ ਦੋ ਵਾਰੀ ਤਿੰਨ ਵਾਰੀ ਉੱਡ ਕੇ ਉਹ ਸਿੱਧਾ ਹੀ ਪਿੰਡ 'ਚ ਵੀ ਜਾ ਜੂ ਆਇਆ ਉਹ। ਤੇ ਉਹ ਬੈਠਾ, ਇਹ ਆ ਬੈਠਾ, ਆ ਬੈਠਾ, ਇਹ ਤੜਦਾ ਨਹੀਂ। ਮੈਂ ਕਿਹਾ ਚੱਲ ਕੋਈ ਨਹੀਂ, ਇਹਨੂੰ ਤਾੜ ਲਾਂਗੇ। ਜਦੋਂ ਇਹਨਾਂ ਨੂੰ ਤਾੜਨ ਲੱਗੇ ਤੇ ਚਾਰ ਰਹਿ ਗਏ ਤੇ ਮੈਂ ਕਿਹਾ ਯਾਰ ਮੈਂ ਓਨੇ ਪੱਠੇ ਵੱਢ ਲਾਂ, ਕਿਉਂਕਿ ਮੈਂ ਪੱਠੇ ਹੀ ਵੱਢਦਾ ਹੁੰਦਾ ਜਦੋਂ ਵੱਧ ਹੀ ਵੱਢਦਾ ਹੁੰਦਾ। ਤੇ ਉਹ ਪੱਠੇ ਪਾ ਤੇ ਆਪਾਂ ਜਿਹੜੇ ਪਏ ਸੀ ਕੇਰਾਂ, ਹੁਣ ਆਪਾਂ ਵੱਢ ਲਈਏ ਪੱਠੇ ਤੇ ਫਿਰ ਮਿਲਦੇ ਆਂ ਬਾਈ ਤੁਹਾਨੂੰ। ਤੇ ਆਪਣਾ ਬੱਚਾ ਜਿਹੜਾ ਸੀਗਾ ਕੰਡ ਬਗਲ ਵਾਲਾ, ਉਹ ਬਾਈ ਲੈ ਗਈ ਬਹਿਰੀ, ਨਹੀਂ ਉਤਰਿਆ ਤਾਂ ਤੋਂ। ਠੀਕ ਆ, ਆਪਣੇ ਦੋ ਬਗਲਾਂ ਸੀ, ਇੱਕ ਦੀ ਸੱਜੀ ਸੀ, ਇੱਕ ਦੀ ਖੱਬੀ ਸੀ, ਪਰ ਇਹਦਾ ਕੰਡ ਨਹੀਂ ਗਾ, ਉਹਦਾ ਕੰਡ ਸੀ ਨਾਲ। ਉਹ ਜਵਾਕ ਬਹਾ ਤੇ ਕੋਠੇ ਤੇ, ਮੈਂ ਕਿਹਾ ਤੁਸੀਂ ਬੈਠੋ। ਲਓ ਜੀ, ਪੱਠੇ ਆਪਾਂ ਵੱਢ ਲਏ ਤੇ ਬੱਚੇ ਆਪਣੇ ਆ ਜਾਂਦੇ, ਬਸ ਬਹਿ ਜਾਣਗੇ ਹੋਰ 10-20 ਮਿੰਟਾਂ ਨੂੰ। ਤੇ ਆਪਾਂ ਕੁਤਰ ਦਈਏ ਪੱਠੇ, ਆਪਾਂ ਪੱਠੇ ਕੁਤਰ ਕੇ ਤੁਹਾਨੂੰ ਮਿਲਦੇ ਆਂ।
ਛੱਡੀਏ ਮੇਨ ਸੁੱਚ, ਕੁਤਰਦੀ ਫਿਰ ਮਿਲਦੇ। ਲਓ ਜੀ ਬਾਈ, ਪੱਠੇ ਦਿੱਤੇ ਆਪਾਂ ਕੁਤਰ ਤੇ ਪਸ਼ੂ ਖੜੇ ਝਾਕੀ ਜਾਂਦੇ, ਕਿਉਂਕਿ ਥੋੜੇ ਪੱਠੇ ਸੀ, ਰਲਾਉਣ ਜੋਗਰੇ ਸੀਗੇ। ਹੁਣ ਇਹਨਾਂ ਨੂੰ ਕੇਰਾਂ ਰਲਾ ਦਈਏ, ਫਿਰ ਉਹ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਜਾਨਵਰ ਆਪਣੇ ਆ ਜਾਂਦੇ, ਇੱਕ ਵੀ ਨਹੀਂ ਬੈਠਾ ਚਾਰਾਂ ਚ। ਉਹ ਤੋਂ ਬਾਅਦ ਦੇਖਦੇ ਹਾਂ ਫਿਰ ਉਹ ਤੋਂ ਬਾਅਦ। 4:15 ਹੋ ਗਏ ਆ ਤੇ ਕਬੂਤਰ ਆਪਣੇ ਰਹਿ ਗਏ ਤਿੰਨ, ਇੱਕ ਬੱਚਾ ਹੁਣ ਉੱਡਿਆ। ਤੇ ਜੋਤ ਨੂੰ ਮੈਂ ਕਿਹਾ ਬਹਾ ਲਾ ਯਾਰ, ਮੁੜ ਕੇ 4:15 ਹੋ ਗਏ, ਬਹਾਈ ਜਾਂਦਾ ਉਹ। ਚਲੋ ਬਹਾਉਣ ਦੇ ਇਹਨੂੰ ਤੇ ਆਪਾਂ ਨਹਾ ਲਈਏ ਤੇ ਬਹਾ ਕੇ ਤਾੜ ਲੂਗਾ ਇਹ। ਆਪਾਂ ਸਾਰੇ ਤਾੜ ਲਏ ਜੀ ਕਬੂਤਰ, ਆਪਣੇ ਸਾਰੇ ਕਬੂਤਰ ਬਹਿ ਗਏ ਆ। ਤੇ ਆਹ ਬੈਠਾ ਜਿਹੜਾ ਸਾਲਾ, ਇਹ ਤੜਦਾ ਹੀ ਨਹੀਂ, ਪਤਾ ਨਹੀਂ ਕੀ ਇਹਨੂੰ ਦਿੱਕਤ ਹੋਈ ਵੀ ਆ। ਚੱਲ ਵੀ ਇਹਨੇ ਇਹਨੂੰ ਤੜ ਕੇ, ਜੇ ਤੜ ਗਿਆ ਤਾਂ। ਇੱਧਰ ਆਪਣੀ ਕਣਕ ਆ ਤੇ ਉਹ ਕੋਠੇ ਜੇ ਕੋਲ ਉਹ ਗੋਲਾ ਕਬੂਤਰ ਮਾਰ ਕੇ ਸਿੱਟ ਗਈ ਭੈਣ ਚੋਦ ਦੀ। ਉਹ ਵੇਖੋ ਵਾਟਰ ਬਾਕਸ ਤੇ ਕਿੰਨੇ ਝੁੰਡ ਬੈਠਾ ਵਿੱਚ ਇਹਨਾਂ ਦੇ, ਚਾਰ ਚਿੱਟੇ ਆ, ਦੂਜੇ ਗੋਲੇ ਆ। ਹੁਣ ਚੱਕਿਆ ਪੱਠਿਆਂ ਨੇ ਸਿਰ ਤੇ, ਹੁਣ ਇਹਨਾਂ ਨੂੰ ਪਾਣੀ ਲਾ ਦਿਆਂਗੇ। ਉਹ ਜਮੀ ਤਾਂ ਕੋਰ ਹੀ ਆ, ਮੀਂਹ ਤੇ ਹੀ ਸੀਗੀ। ਤੇ ਬੱਚਾ ਹੀ ਮੈਂ ਕਿਹਾ ਕਈ ਵਾਰੀ ਸਿੱਟ ਸੁੱਟ ਦਿੰਦੀ ਆ ਹਨਾ ਬਹਿਰੀ, ਮੈਂ ਕਿਹਾ ਨਿਗਾਹ ਰੱਖਾਂਗੇ, ਪਰ ਉਹਦਾ ਕੋਈ ਮੂੰਹ ਸਿਰ ਹੀ ਨਹੀਂ ਬਣਿਆ ਗਾ, ਪਤਾ ਹੀ ਨਹੀਂ ਲੱਗਿਆ ਵੀ ਹੈਗਾ ਵੀ ਇੱਕ ਨਹੀਂ। ਜਿੰਨੇ ਚੰਗੇ ਬੱਚੇ ਸੀ, ਰੱਤਾ, ਦੋ ਰੱਤੇ, ਘੱਟੋ ਘੱਟ ਵੀ 22-25 ਮੇਰੇ ਹਿਸਾਬ ਨਾਲ ਬਹਿਰੀ ਮੇਰੇ ਬੱਚੇ ਲੈ ਗਈ ਚੱਕ ਕੇ। ਤੇ ਚਲੋ ਠੀਕ ਹੈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਚੱਕਿਆ ਪੱਠਿਆਂ ਨੇ ਸਿਰ ਤੇ, ਹੁਣ ਇਹਨਾਂ ਨੂੰ ਪਾਣੀ ਲਾ ਦਿਆਂਗੇ। ਉਹ ਜਮੀ ਤਾਂ ਕੋਰ ਹੀ ਆ, ਮੀਂਹ ਤੇ ਹੀ ਸੀਗੀ। ਤੇ ਬੱਚਾ ਹੀ ਮੈਂ ਕਿਹਾ ਕਈ ਵਾਰੀ ਸਿੱਟ ਸੁੱਟ ਦਿੰਦੀ ਆ ਹਨਾ ਬਹਿਰੀ, ਮੈਂ ਕਿਹਾ ਨਿਗਾਹ ਰੱਖਾਂਗੇ, ਪਰ ਉਹਦਾ ਕੋਈ ਮੂੰਹ ਸਿਰ ਹੀ ਨਹੀਂ ਬਣਿਆ ਗਾ, ਪਤਾ ਹੀ ਨਹੀਂ ਲੱਗਿਆ ਵੀ ਹੈਗਾ ਵੀ ਇੱਕ ਨਹੀਂ। ਜਿੰਨੇ ਚੰਗੇ ਬੱਚੇ ਸੀ, ਰੱਤਾ, ਦੋ ਰੱਤੇ, ਘੱਟੋ ਘੱਟ ਵੀ 22-25 ਮੇਰੇ ਹਿਸਾਬ ਨਾਲ ਬਹਿਰੀ ਮੇਰੇ ਬੱਚੇ ਲੈ ਗਈ ਚੱਕ ਕੇ। ਤੇ ਚਲੋ ਠੀਕ ਹੈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।